ਮੇਰੇ ਜੀ ਪਿੱਠ ਵਿੱਚ ਦਰਦ ਤਾ ਜੀ ਬਹੁਤ ਜ਼ਿਆਦਾ ਜੀ।
ਕਿੰਨੇ ਟਾਈਮ ਤੋਂ?
ਇਹ ਹੋ ਗਿਆ ਕਰੀਬ ਤਕਰੀਬਨ ਦੋ ਸਾਲ ਹੋ ਗਏ ਜੀ।
ਅੱਛਾ।
ਤੇ ਲੱਤ ਵਿੱਚ ਮੇਰੇ ਦਰਦ ਜਾਂਦਾ ਤਾ ਜੀ ਹੱਡੀ ਤੱਕ ਬਹੁਤ, ਕਈ ਵਾਰ ਮੇਰੇ ਤੋਂ ਖੜ੍ਹ ਵੀ ਨਹੀਂ ਹੁੰਦਾ ਤਾ ਜੀ।
Okay okay okay.
ਫੇਰ ਜੀ ਮੈਂ ਤੁਹਾਡਾ ਜੀ ਮੋਬਾਇਲ 'ਤੇ ਦੇਖਿਆ ਜੀ, ਤੁਹਾਡੇ ਨਾਲ ਮੈਂ ਵਾਰਤਾਲਾਪ ਕਰੀ ਜੀ।
Okay okay.
ਫਿਰ ਮੈਂ ਤੁਹਾਡੇ ਕੋਲ ਆਇਆ ਜੀ ਅੱਜ, ਦੂਜੀ ਉਹਦੇ ਵਿੱਚ ਹੈ ਜੀ ਮੇਰਾ, ਪਹਿਲੇ ਉਹਦੇ ਵਿੱਚ ਠੀਕ ਹੋ ਗਿਆ।
ਡਾਕਟਰ ਸਾਹਿਬ, ਮੈਂ ਸੱਚ ਕਹਿਣਾ, ਜੋ ਮੇਰੇ ਨਾਲ ਹੱਡ ਬੀਤੀ ਹੈ, ਮੈਂ ਉਹ ਦੱਸੂਗਾ।
ਜੀ। ਜੀ। ਜੀ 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 ਜੀ।
ਮੇਰਾ ਕਮਰ ਦਾ ਦਰਦ ਨਹੀਂ ਲੋਟ ਆਉਂਦਾ, ਕਮਰ ਦਾ ਦਰਦ ਮੇਰੇ ਬਹੁਤ ਜ਼ਿਆਦਾ ਹੁੰਦਾ ਸੀ।
ਜੀ।
ਇਸ ਦੇ ਬਾਰੇ 'ਚ ਮੈਂ ਬਹੁਤ ਦੂਰ ਤੱਕ ਜਿੱਥੇ ਦੱਸ ਪਈ, ਮੈਂ ਉੱਥੇ ਉੱਥੇ ਗਿਆ, ਪਰ ਕਿਤੋਂ ਆਰਾਮ ਨਹੀਂ ਆਇਆ।
ਜੀ ਜੀ। ਜੀ। ਜੀ।
ਤੁਹਾਡੀ ਦੱਸ ਪਈ ਡਾਕਟਰ ਸਾਹਿਬ, ਮੈਂ ਤੁਹਾਡੇ ਕੋਲ ਆਇਆ, ਤੁਸੀਂ ਪਹਿਲੀ ਵਾਰ ਹੀ ਮੇਰੀ ਜੋ ਮੁਸ਼ਕਲ ਸੀ ਉਹ ਹੱਲ ਕਰ ਦਿੱਤੀ।
ਜੀ।
ਹਾਂਜੀ ਬਾਈ ਜੀ, ਕੀ ਹਾਲ ਨੇ ਜੀ?
ਮੈਂ ਵਧੀਆ ਜੀ।
ਕਿੱਥੋਂ ਆਏ ਤੁਸੀਂ?
ਅਸੀਂ ਰੋਪੜ ਤੋਂ ਨਾਲ ਹੈ ਪਿੰਡ ਮਾਲਪੁਰ ਜੀ।
ਠੀਕ ਹੈ ਜੀ। ਤੁਸੀਂ ਇੱਥੇ ਆਏ ਹੋ ਪਟਿਆਲੇ, ਕੀ ਸਮੱਸਿਆ ਸੀਗੀ ਤੁਹਾਨੂੰ?
ਮੈਨੂੰ ਲੱਕ ਦੀ ਪ੍ਰੋਬਲਮ ਹੁੰਦੀ ਜੀ।
ਕਿੰਨਾ ਟਾਈਮ ਹੋ ਗਿਆ?
ਮੈਨੂੰ ਅੱਠ ਨੌ ਸਾਲ ਹੋ ਗਏ ਜੀ।
ਅੱਛਾ, ਕਿਤੇ ਦਿਖਾਇਆ ਨਹੀਂ ਭਰਾ?
ਦੋ ਤਿੰਨ ਜਗ੍ਹਾ ਦਿਖਾਇਆ ਜੀ।
ਅੱਛਾ ਜੀ, ਕੀ ਕਿਹਾ ਫਿਰ ਉਹਨਾਂ ਨੇ?
ਇੱਕ ਜਗ੍ਹਾ ਗੜਬੀ ਲਾਈ ਹੈ ਜੀ, ਦੋ ਕੁ ਜਗ੍ਹਾ ਮਾਨਸੇ ਕਰੀ ਤੀ ਜੀ।
ਠੀਕ ਹੈ, ਫਿਰ ਆਰਾਮ ਨਹੀਂ ਆਇਆ ਉਹ ਤੋਂ ਬਾਅਦ?
ਨਹੀਂ ਜੀ।
ਅੱਜ ਤੁਹਾਡਾ ਟ੍ਰੀਟਮੈਂਟ ਪਹਿਲੀ ਵਾਰ ਕਰਿਆ ਹੈ ਨਾ?
ਹਾਂਜੀ, ਪਹਿਲੀ।
ਕਿਵੇਂ ਲੱਗਿਆ ਤੁਹਾਨੂੰ?
ਐਨ ਵਧੀਆ ਲੱਗਿਆ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਲਜੀਤ ਸਿੰਘ ਜੀ।
ਕਿੱਥੋਂ ਆਏ ਹੋ ਤੁਸੀਂ?
ਮੈਂ ਜੀ ਪਿੰਡ ਖਿਜ਼ਰਾਬਾਦ ਜੀ, ਜ਼ਿਲ੍ਹਾ ਮੋਹਾਲੀ ਜੀ।
ਓਕੇ, ਕੀ ਸਮੱਸਿਆ ਕੀ ਸੀ ਬਾਈ ਜੀ ਤੁਹਾਨੂੰ?
ਮੇਰੇ ਜੀ ਪਿੱਠ ਵਿੱਚ ਦਰਦ ਤਾ ਜੀ ਬਹੁਤ ਜ਼ਿਆਦਾ ਜੀ।
ਕਿੰਨੇ ਟਾਈਮ ਤੋਂ?
ਇਹ ਹੋ ਗਿਆ ਕਰੀਬ ਤਕਰੀਬਨ ਦੋ ਸਾਲ ਹੋ ਗਏ ਜੀ।
ਅੱਛਾ।
ਤੇ ਲੱਤ ਵਿੱਚ ਮੇਰੇ ਦਰਦ ਜਾਂਦਾ ਤਾ ਜੀ ਹੱਡੀ ਤੱਕ ਬਹੁਤ, ਕਈ ਵਾਰ ਮੇਰੇ ਤੋਂ ਖੜ੍ਹ ਵੀ ਨਹੀਂ ਹੁੰਦਾ ਤਾ ਜੀ।
Okay okay okay.
ਫੇਰ ਜੀ ਮੈਂ ਤੁਹਾਡਾ ਜੀ ਮੋਬਾਇਲ 'ਤੇ ਦੇਖਿਆ ਜੀ, ਤੁਹਾਡੇ ਨਾਲ ਮੈਂ ਵਾਰਤਾਲਾਪ ਕਰੀ ਜੀ।
Okay okay.
ਫਿਰ ਮੈਂ ਤੁਹਾਡੇ ਕੋਲ ਆਇਆ ਜੀ ਅੱਜ, ਦੂਜੀ ਉਹਦੇ ਵਿੱਚ ਹੈ ਜੀ ਮੇਰਾ, ਪਹਿਲੇ ਉਹਦੇ ਵਿੱਚ ਠੀਕ ਹੋ ਗਿਆ ਤਾ ਜੀ, ਅੱਜ ਮੈਂ P R T C ਵੀ ਸਬ ਇੰਸਪੈਕਟਰ ਹੈ ਪਟਿਆਲਾ ਡਿਪੂ ਜੀ।
ਕੀ ਕੰਮ ਕੀ ਕਰਦੇ ਹੋ ਤੁਸੀਂ? ਓਕੇ ਓਕੇ, ਡਿਊਟੀ ਕਿੱਥੇ ਹੈ ਤੁਹਾਡੀ?
ਮੇਰੀ ਡਿਊਟੀ ਹੁਣ ਦਿੱਲੀ ਬੱਸ ਸਟੈਂਡ 'ਤੇ ਹੈ ਜੀ।
ਦਿੱਲੀ ਬੱਸ ਸਟੈਂਡ ਤੇ।
ਹਾਂਜੀ।
Okay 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 okay.
ਜਦ ਤੁਹਾਡੇ ਬਾਰੇ ਮੈਨੂੰ ਪਤਾ ਲੱਗਿਆ ਜੀ, ਮੈਂ ਤੁਹਾਡੇ ਕੋਲ ਆਇਆ ਜੀ।
ਓਕੇ।
ਤੇ ਮੈਂ ਇਹਦਾ ਤੁਸੀਂ ਪਹਿਲੇ ਉਹਦੇ ਵਿੱਚ ਠੀਕ ਕਰ ਦਿੱਤਾ ਜੀ ਗੇੜੇ 'ਚ। ਅੱਜ ਦੂਜੇ ਗੇੜੇ 'ਚ ਮੈਂ ਠੀਕ ਹੈ ਜੀ।
ਠੀਕ ਹੈ। ਓਕੇ ਓਕੇ ਓਕੇ।
ਤੇ ਮੇਰੇ ਧਰਨ ਦੀ ਬਹੁਤ ਪ੍ਰੋਬਲਮ ਸੀ ਜੀ, ਪੇਟ ਦੀ ਜੀ।
ਠੀਕ ਹੈ।
ਉਹ ਵੀ ਤੁਸੀਂ ਪਚਾਨਵੇਂ ਪਰਸੈਂਟ ਠੀਕ ਕਰਤੀ ਜੀ, ਪੰਜ ਪਰਸੈਂਟ ਰਹਿ ਗਏ ਜੀ।
ਆਓ ਇੱਕ ਇੱਕ ਵਾਰੀ ਤੁਹਾਨੂੰ ਕਿਹਾ ਦੁਬਾਰੇ।
ਉਹ ਕਹਿੰਦੇ ਇੱਕ ਵਾਰ ਹੋਰ ਆ ਜਾਓ ਵੀ ਮੈਂ ਪੱਕੇ ਇਲਾਜ ਕਰ।
ਕੋਈ ਗੱਲ ਨਹੀਂ। ਬਾਈ ਜੀ, ਤੁਹਾਡਾ ਕੀ ਨਾਂ ਹੈ?
ਮੈਂ ਜੀਗਾ ਤੋਂ ਜੀ, ਅਮਰੀਕ ਸਿੰਘ।
ਅਮਰੀਕ ਸਿੰਘ, ਕੀ ਪ੍ਰੋਬਲਮ ਕੀ ਸੀ ਤੁਹਾਡੀ?
ਮੇਰੇ ਟੰਗ 'ਚ ਦਰਦ ਰਹਿੰਦਾ ਜੀ।
ਹੁਣ ਕਿੰਨਾ ਕੁ ਦਰਦ ਹੁੰਦਾ?
ਮਤਲਬ ਮੈਨੂੰ ਪੰਜਾਹ ਸੱਠ ਪਰਸੈਂਟ ਆਰਾਮ ਹੈ ਜੀ। ਮੈਂ ਦੂਜੀ- ਦੂਜੀ ਵਾਰ ਆਇਆ ਜੀ।
ਓ- ਓਕੇ, ਤੁਹਾਨੂੰ ਕਿਵੇਂ ਪਤਾ ਲੱਗਿਆ ਸੀਗਾ?
ਮੈਂ ਵੀ ਵੀਡੀਓ ਦੇਖੀ ਸੀ ਜੀ ਨੈਟ ਤੇ।
ਓਕੇ ਓਕੇ ਓਕੇ। ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਦੀਪ ਸਿੰਘ ਜੀ।
ਸਤਿ- ਕਿੱਥੋਂ ਆਏ ਤੁਸੀਂ?
ਮੈਂ ਲੁਧਿਆਣਾ ਧਾਂਦਰਾ ਪਿੰਡ ਜੀ।
ਅੱਛਾ, ਕੀ ਪ੍ਰੋਬਲਮ ਸੀ ਤੁਹਾਨੂੰ?
ਮੇਰੀ ਢੂਈ ਚੋਂ ਦਰਦ ਲੱਤ ਦੇ ਵਿੱਚ ਜਾਂਦਾ ਹੁੰਦਾ ਸੀਗਾ ਜੀ।
ਓਕੇ, ਹੁਣ?
ਹੁਣ ਇੱਕ ਸੀਟਿੰਗ ਹੋਈ ਆ, ਅੱਜ ਦੂਜੀ ਆ, ਮੈਨੂੰ ਕਾਫੀ ਪਰਸੈਂਟ ਫਰਕ ਹੈਗਾ ਵਾ।
ਤੁਹਾਨੂੰ ਕਿਵੇਂ ਪਤਾ ਲੱਗਿਆ ਸੀਗਾ?
ਅ, ਮੈਂ ਵੀਡੀਓ ਦੇ ਮਾਧਿਅਮ ਤੋਂ ਪਤਾ ਲੱਗਿਆ ਸੀਗਾ ਜੀ।
ਓਕੇ ਓਕੇ ਹੁਣ ਕਿੰਨਾ ਕੁ ਦਰਦ ਹੁੰਦਾ?
ਹੁਣ ਤਾਂ ਕਾਫੀ ਘੱਟ ਗਿਆ ਜੀ, ਬਹੁਤ ਹੱਦ ਤੱਕ ਘੱਟ ਗਿਆ, ਹਾਂਜੀ।
ਕਾਫੀ ਘੱਟ ਗਿਆ। ਓਕੇ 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 ਬਾਈ ਜੀ, ਤੁਸੀਂ ਕਿੱਥੋਂ ਆਏ ਹੋ?
ਮੈਂ ਤਾਂ ਲੋਕਲ ਹੀ ਪਟਿਆਲੇ ਤੋਂ ਜੀ।
ਠੀਕ ਹੈ। ਬਾਪੂ ਜੀ ਤੁਸੀਂ?
ਮੈਂ ਤਾਂ ਜੀ ਉਹਨਾਂ ਨਾਲ ਹਾਂ, ਗੁੱਲੇ ਜੀ।
ਗੁੱਲੇ ਜੀਗੇ ਤੋਂ। ਅ, ਹਾਂਜੀ ਬਲਜੀਤ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਹੋਰ ਜਿਹੜੇ ਵੀ ਵੀ
ਮੈਂ ਕਹਿਣਾ ਚਾਹੁੰਦਾ ਜੀ, ਬਹੁਤ ਵਧੀਆ ਇਲਾਜ ਹੈ ਜੀ।
ਕੀ ਤੁਹਾਨੂੰ ਵਧੀਆ ਕੀ ਲੱਗਿਆ?
ਬੋਲ ਬਾਣੀ ਬਹੁਤ ਵਧੀਆ ਹੈ ਜੀ, ਵਿਹਾਰ ਬਹੁਤ ਵਧੀਆ, ਇਲਾਜ ਬਹੁਤ ਵਧੀਆ ਜੀ, ਪੂਰਾ ਟਾਈਮ ਦਿੰਦੇ ਮਰੀਜ਼ ਨੂੰ, ਸਾਰਾ ਕੁਝ ਪੁੱਛਦੇ ਆ ਜੀ।
ਅੱਛਾ, ਤੁਸੀਂ ਜੇ ਕੋਈ ਕੋ- ਕੋਈ ਮਰੀਜ਼ ਤੁਹਾਡੇ ਨਾਲ ਕੰਟੈਕਟ ਕਰਨਾ ਚਾਹੁੰਦਾ ਹੋਵੇ, ਜਾਣਕਾਰੀ ਲੈਣਾ ਚਾਹੁੰਦਾ ਹੋਵੇ, ਤੁਸੀਂ ਆਪਣਾ ਨੰਬਰ ਬੋਲ ਦਿਓ ਪਲੀਜ਼।
ਮੇਰਾ ਨੰਬਰ ਹੈ ਜੀ ਸਤਾਨਵੇਂ ਸੱਤ ਸੌ ਨੱਬੇ ਜੀ ਬਹੱਤਰ ਦੋ ਸੌ ਬਹੱਤਰ ਜੀ।
ਓਕੇ ਓਕੇ ਕਿਉਂਕਿ ਅਸੀਂ ਤੁਹਾਨੂੰ ਕੋਈ ਦਵਾਈ ਦਿੱਤੀ ਹੋਵੇ?
ਹਾਂ ਜੀ। ਨਾ ਜੀ, ਕੋਈ ਦਵਾਈ ਨਹੀਂ ਜੀ।
ਕੋਈ ਐਮ ਆਰ I?
ਨਾ ਨਾ ਜੀ, ਕੁਛ ਨਹੀਂ ਜੀ, ਮੈਂ ਕੁਛ ਨਹੀਂ ਕਰਾ ਕੇ ਆਇਆ ਜੀ, ਮੈਂ ਇੱਦਾਂ ਹੀ ਆ ਗਿਆ ਤਾ ਜੀ।
ਕੋਈ ਠੀਕ ਹੈ। ਅੱਜ ਦੂਜੀ ਵਾਰੀ ਆਏ ਹੋ ਤੁਸੀਂ?
ਅੱਜ ਮੈਂ ਦੂਜੀ ਵਾਰ ਆਇਆ ਜੀ। ਅੱਜ ਮੈਨੂੰ ਜੀ ਆਹ ਲੱਤ ਤੇ ਜੀ ਪਿੱਠ ਨੂੰ ਤਾਂ ਜੀ ਮੇਰੇ ਸੌ ਪਰਸੈਂਟ ਠੀਕ ਹੈ ਜੀ, ਅਤੇ ਮੇਰੀ ਧਰਨ ਹੈ ਜੀ ਜਿਹੜੀ ਢਿੱਡ ਪੇਟ ਦੀ ਪ੍ਰੋਬਲਮ ਸੀ, ਉਹ ਪੰਜ ਪਰਸੈਂਟ ਰਹਿ ਗਈ।
ਚਲੋ।
ਤੁਸੀਂ ਕਹਿੰਦੇ ਮੈਂ ਅਗਲੀ ਵਾਰ ਸੈੱਟ ਕਰ ਦੂੰਗਾ ਜੀ।
ਓਕੇ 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 ਕੀ Thank you, thank you ਭਰਾਵਾ।
ਤੁਹਾਡਾ ਬਹੁਤ ਮਿਹਰਬਾਨੀ ਜੀ। ਦੁਬਾਰਾ ਮੇਰਾ ਨੰਬਰ ਫੇਰ ਨੋਟ ਕਰ ਲਓ ਜੀ, ਸਤਾਨਵੇਂ ਸੱਤ ਸੌ ਨੱਬੇ ਜੀ ਬਹੱਤਰ ਦੋ ਸੌ ਬਹੱਤਰ।
ਹਾਂਜੀ ਹਾਂਜੀ ਬੋਲੋ। ਓਕੇ ਓਕੇ ਓਕੇ
ਜਿਹਨੇ ਕੋਈ ਜਾਣਕਾਰੀ ਲੈਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ ਜੀ।
ਨਾਮ ਬੋਲ ਦਿਓ ਇੱਕ ਵਾਰੀ ਫਿਰ ਤੁਹਾਡਾ।
ਮੇਰਾ ਨਾਮ ਬਲਜੀਤ ਸਿੰਘ ਜੀ, ਮੈਂ ਜੀ ਪਿੰਡ ਖਿਜ਼ਰਾਬਾਦ, ਜ਼ਿਲ੍ਹਾ ਮੋਹਾਲੀ ਜੀ।
ਕਿੱਥੋਂ ਹੋ ਤੁਸੀਂ? Okay okay okay. ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਸਾਡੇ ਵਿੱਚ ਬਾਬਾ ਪ੍ਰੀਤਮ ਦਾਸ ਜੀ ਦੁਬਈ ਵਾਲੇ ਆਏ ਨੇ। ਇਹਨਾਂ ਨੂੰ ਸਮੱਸਿਆ ਸੀ, ਇਹ ਆਪਣੀ ਸਮੱਸਿਆ ਆਪ ਦੱਸਣਗੇ। ਹਾਂ ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀ ਗੁਰੂ ਪਿਆਰਿਓ। ਡਾਕਟਰ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਬਾ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰਿਓ, ਡਾਕਟਰ ਸਾਹਿਬ ਮੈਂ ਸੱਚ ਕਹਿਣਾ, ਜੋ ਮੇਰੇ ਨਾਲ ਹੱਡ ਬੀਤੀ ਆ ਮੈਂ ਉਹ ਦੱਸੂਗਾ।
ਜੀ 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 ਜੀ
ਮੇਰਾ ਕਮਰ ਦਾ ਦਰਦ ਨਹੀਂ ਲੋਟ ਆਉਂਦਾ, ਕਮਰ ਦਾ ਦਰਦ ਮੇਰੇ ਬਹੁਤ ਜ਼ਿਆਦਾ ਹੁੰਦਾ ਸੀ।
ਜੀ।
ਇਸ ਦੇ ਮਾਰੇ 'ਚ ਮੈਂ ਬਹੁਤ ਦੂਰ ਤੱਕ ਜਿੱਥੇ ਦੱਸ ਪਈ ਮੈਂ ਉੱਥੇ ਉੱਥੇ ਗਿਆ, ਪਰ ਕਿਤੋਂ ਆਰਾਮ ਨਹੀਂ ਆਇਆ।
ਜੀ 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 ਜੀ
ਤੁਹਾਡੀ ਦੱਸ ਪਈ ਡਾਕਟਰ ਸਾਹਿਬ, ਮੈਂ ਤੁਹਾਡੇ ਕੋਲ ਆਇਆ, ਤੁਸੀਂ ਪਹਿਲੀ ਵਾਰ ਹੀ ਮੇਰੀ ਜੋ ਮੁਸ਼ਕਲ ਸੀ ਉਹ ਹੱਲ ਕਰ ਦਿੱਤੀ।
ਜੀ ਜੀ ਉਹ ਆਪਾਂ ਪਹਿਲੀ ਵਾਰ ਇੱਕ ਵਾਰੀ ਤੁਸੀਂ ਆਏ ਸੀਗੇ ਸਟੋਨ ਦਾ।
ਪਹਿਲੀ ਵਾਰ ਹੀ ਮੇਰੇ ਹੱਕ ਹੱਲ ਤੁਸੀਂ ਕਰ ਦਿੱਤੇ, ਦਰਦ ਘਟ ਗਿਆ। ਉਹ ਮੇਰੇ ਤੋਂ ਗਲਤੀ ਹੋ ਗਈ, ਪੈਰ ਉੱਚੇ ਨੀਵੇਂ ਧਰਿਆ ਗਿਆ ਤੇ ਉਹ ਹੱਡੀ ਫੇਰ ਹਿੱਲ ਗਈ, ਫੇਰ ਮੇਰੇ ਦਰਦ ਹੋਣ ਲੱਗ ਗਿਆ।
ਜੀ। ਠੀਕ ਹੈ ਜੀ।
ਮੈਂ ਤੁਹਾਡੇ ਚਰਨਾਂ 'ਚ ਫੇਰ ਆਇਆ।
ਠੀਕ ਹੈ ਜੀ।
ਡਾਕਟਰ ਸਾਹਿਬ, ਫਿਰ ਤੁਸੀਂ ਫੇਰ ਠੀਕ ਕਰਤਾ। ਅੱਜ ਮੈਂ ਬਹੁਤ ਬਹੁਤ ਜ਼ਿਆਦਾ ਠੀਕ ਹਾਂ।
ਜੀ
ਮੇਰੇ ਕੋਲ ਉਹ ਜਿਹੜੀ ਮੁਸ਼ਕਲ ਸੀ ਦੂਰ ਹੋ ਗਈ।
ਠੀਕ ਹੈ ਜੀ।
ਸੋ ਇਹ ਸਾਧ ਸੰਗਤ, ਇੱਥੇ ਕੋਈ ਡਾਕਟਰ, ਇਹ ਡਾਕਟਰ ਸਾਹਿਬ ਇਹ ਨਹੀਂ ਕਹਿੰਦੇ ਵੀ ਇੰਨੇ ਪੈਸੇ ਦੇਵੋ, ਇਹ ਨਹੀਂ ਕਹਿੰਦੇ ਇੰਨੀਆਂ ਦਵਾਈਆਂ ਲਵੋ।
ਠੀਕ ਹੈ ਜੀ। ਤੇ
ਦਵਾਈ ਤੋਂ ਵੀ ਪਰਹੇਜ਼ ਆ, ਪੈਸੇ ਤੋਂ ਵੀ।
ਬਾਬਾ ਜੀ, ਅਸੀਂ ਐਮ ਆਰ I ਵੀ ਨਹੀਂ ਕਰਾਉਂਦੇ ਹੈਗੇ, ਅਸੀਂ ਨਾ ਕੋਈ ਐਮ ਆਰ I ਕਰਾਉਂਦੇ ਹਾਂ, ਨਾ ਕਿਸੇ ਨੂੰ ਐਕਸਰਾ ਕਰਾਉਂਦੇ ਹਾਂ।
ਬਿਨਾਂ ਬਿਨਾਂ ਐਕਸਰਾ ਕਰੇ ਤੋਂ ਇਹ ਸਭ ਕੁਝ ਆਪ ਹੀ ਦੱਸ ਦਿੰਦੇ ਨੇ। ਮੈਂ ਬੜਾ
ਤੇ ਇਹਨਾਂ ਦੀ, ਸੌਰੀ ਬਾਬਾ ਜੀ, ਮੈਂ ਤੁਹਾਡੀ ਗੱਲ ਟੋਕਦਾ, ਮੈਂ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਵੀ ਬਾਬਾ ਜੀ ਦੀ ਇਹ ਹੱਡੀ ਦੇ ਵਿੱਚ ਪ੍ਰੋਬਲਮ ਸੀ। ਬਾਬਾ ਜੀ, ਕਿੰਨੇ ਸਾਲ ਤੋਂ ਸੀਗੀ ਇਹ?
ਮੈਨੂੰ ਹੋ ਗਏ ਦੋ ਤਿੰਨ ਸਾਲ।
ਹਾਂ, ਦੋ ਤਿੰਨ ਸਾਲ ਤੋਂ ਇਹ ਪ੍ਰੋਬਲਮ ਸੀ। ਇਹ ਹੱਡੀ ਇਹਨਾਂ ਦੀ ਅੱਜ ਅਹ, ਪੈ ਗਈ, ਹਿੱਲੀ ਹੋਈ ਸੀ, ਤਾਂ ਉੱਪਰ ਆਈ ਹੋਈ ਸੀ ਹੱਡੀ, ਐ ਚੜੀ ਹੋਈ ਸੀਗੀ ਜੀ।
ਹਿੱਲੀ ਹੋਈ ਸੀਗੀ।
ਠੀਕ ਹੈ ਜੀ, ਤੇ ਇਹ ਠੀਕ ਹੋਏ ਨੇ ਮਹਾਂਪੁਰਸ਼, ਸਾਨੂੰ ਬੜੀ ਖੁਸ਼ੀ ਹੋਈ ਹੈ।